ਪਹਿਲੀ ਗੱਲ ਤੇ ਇਹ ਕਿ ਸਰਕਾਰ ਧਰਨਾ ਲਾ ਰਹੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਘਰ ਅੱਗੇ, ਤੇ ਧਰਨੇ ਦੇ ਵਿੱਚ ਇਹਨਾਂ ਦੇ ਬੰਦਿਆਂ ਦੀ ਗਿਣਤੀ ਪੰਜਾਹ ਤੋਂ ਪਚਵੰਜਾ, ਜਿਹਦੇ 'ਚ ਦੱਸਣ ਮੁਤਾਬਕ ਪੈਂਤੀ ਤੋਂ ਚਾਲੀ ਬੰਦੇ ਬਾਹਰਲੇ। ਔਰ ਦੂਸਰਾ ਜੋ ਇਹਨਾਂ ਨੇ ਅੱਜ ਇਹ ਕੀਤਾ ਸਾਰਾ ਡਰਾਮਾ, ਉਹਦੇ ਵਿੱਚ ਇਹ ਕਹਿ ਰਹੇ ਆ ਕਿ ਇਹ ਵੀਡੀਓ ਨਾਲ ਛੇੜਛਾੜ ਕੀਤਾ।
ਖਹਿਰਾ ਸਾਹਿਬ ਦੀ ਰਿਹਾਇਸ਼ ਤਾਂ ਆਮ ਆਦਮੀ ਪਾਰਟੀ ਵੱਲੋਂ ਔਰ ਮੂਹਰਿਓਂ ਤੁਸੀਂ ਵੀ ਨਾਅਰੇਬਾਜ਼ੀ ਕੀਤੀ ਹੈ, ਕੀ
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਡ। ਵੇਖੋ ਵੀਰੋ, ਜਿਹੜਾ ਇਹ ਇਹਨਾਂ ਨੇ ਪ੍ਰਦਰਸ਼ਨ ਕੀਤਾ ਹੈ ਆਣ ਕੇ, ਬਹੁਤ ਗਲਤ ਕੀਤਾ ਆ, ਕਿਉਂਕਿ ਜਦੋਂ ਸਾਡੇ ਗੁਰੂ ਸਾਹਿਬਾਨ ਤੇ ਕੋਈ ਟਿੱਪਣੀ ਕਰੂਗਾ ਤੇ ਅਸੀਂ ਉਹਨੂੰ, ਸਾਡਾ ਉਹ ਸਿੱਖ ਨਹੀਂਗਾ ਫਿਰ ਜਿਹੜਾ ਉਹਨੂੰ ਜਵਾਬ ਨਾ ਦੇਵੇ। ਸੁਖਪਾਲ ਸਿੰਘ ਖਹਿਰਾ ਨੇ ਕੋਈ ਗੁਨਾਹ ਨਹੀਂ ਕੀਤਾ। ਸੁਖਪਾਲ ਸਿੰਘ ਖਹਿਰਾ ਨੇ ਉਹਨੂੰ ਜਵਾਬ ਦਿੱਤਾ, ਉਹਨਾਂ ਦਾ ਟਵੀਟ ਕਰਕੇ ਕਿਹਾ ਕਿ ਤੂੰ ਗਲਤ ਬੋਲੀ ਆ। ਜੇਕਰ ਉਹ ਕੋਈ ਇਹ ਕਹਿ ਰਿਹਾ ਕਿ ਉਹ ਵੀਡੀਓ ਗਲਤ ਆ, ਇਹਨਾਂ ਨੇ ਬਣਾਈ ਆ, ਤੇ ਉਹ ਉਹਨੂੰ ਇਹਨਾਂ ਨੂੰ ਚਾਹੀਦਾ ਸੀਗਾ ਕੋਰਟ ਦੇ ਵਿੱਚ ਜਾ ਕੇ, ਕੋਰਟ ਦੇ ਵਿੱਚ ਜਾ ਕੇ ਸਪਸ਼ਟੀਕਰਨ ਦਿੰਦੇ, ਨਾ ਕਿ ਇਹ ਉਲਟਾ ਆਣ ਕੇ ਤੇ ਉਹਨਾਂ ਤੇ ਆਣ ਕੇ ਰੋਹ ਪਾਉਣ ਲੱਗ ਗਿਆ ਜਿਨ੍ਹਾਂ ਨੇ ਚਾਰ ਬੰਦਿਆਂ ਨੇ ਸਿਰਫ। ਵੇਖੋ, ਇੱਕ ਮੈਂ ਚੀਜ਼ ਜ਼ਰੂਰ ਕਹਿਣੀ ਚਾਹਾਂਗਾ ਇੱਕ ਠੋਕ ਕੇ ਕਿ ਸਾਨੂੰ ਮਾਣ ਆ ਸਾਨੂੰ ਸੁਖਪਾਲ ਸਿੰਘ ਖਹਿਰਾ ਤੇ, ਕਿਉਂਕਿ ਜਦੋਂ ਵੀ ਕੋਈ ਪੰਜਾਬ ਤੇ ਗੱਲ ਆਉਂਦੀ ਆ, ਸਾਡੇ ਗੁਰੂਆਂ ਤੇ ਗੱਲ ਆਉਂਦੀ ਆ, ਸਾਡੇ ਗੁਰੂ ਘਰਾਂ ਤੇ ਗੱਲ ਆਉਂਦੀ ਆ, ਸੁਖਪਾਲ ਸਿੰਘ ਖਹਿਰਾ ਗੱਲ ਚੁੱਕਦੇ ਆ। ਔਰ ਸਾਨੂੰ ਮਾਣ ਆ, ਅਸੀਂ ਸਾਰੇ ਜਿੰਨੇ ਵਰਕਰ ਆ ਸਾਡੇ ਸੁਖਪਾਲ ਸਿੰਘ ਖਹਿਰਾ ਦੇ, ਅਸੀਂ ਸਾਰੇ ਮਾਣ ਕਰਦੇ ਆ ਮਹਿਸੂਸ, ਕਿਉਂਕਿ ਜਿਹੜੀ ਟਿੱਪਣੀ ਕੀਤੀ ਆ ਮ- ਮੁੱਖ ਮੰਤਰੀ ਪੰਜਾਬ ਦਿੱਲੀ ਨੇ, ਉਹ ਜਿਹੜੀ ਟਿੱਪਣੀ ਦੇ ਉੱਤੇ ਉਹਨਾਂ ਨੇ ਗਾੜੀ ਨੂੰ ਟਵੀਟ ਕਰਕੇ ਕਿਹਾ ਵੀ ਤੂੰ ਗਲਤ ਬੋਲੀ ਆ, ਤੈਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਸਿੱਖ ਸੰਗਤਾਂ ਦੇ ਕੋਲੋਂ। ਤੇ ਚਾਹੀਦਾ ਵੀ ਇਹੋ ਸੀਗਾ, ਭਗਵੰਤ ਮਾਨ ਨੂੰ ਵੀ ਚਾਹੀਦਾ ਸੀਗਾ, ਜਿਹੜਾ ਤੁਸੀਂ ਆਹ ਘਿਰਾਓ ਕਰਵਾਉਣ ਡੇ ਜੇ, ਤੁਹਾਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਭਾਈ ਤੁਸੀਂ ਸਿੱਖ ਸੰਗਤਾਂ 'ਚ ਆਣ ਕੇ ਆਪਣੀ ਮਾਫੀ ਮੰਗ ਲਓ, ਕਿਉਂਕਿ ਤੁਸੀਂ ਗਲਤੀ ਕੀਤੀ ਆ। ਕਿਉਂਕਿ ਸਾਡੇ ਗੁਰੂਆਂ ਨੂੰ ਇੱਥੇ ਤੱਕ ਕਿਹਾ ਵੀ ਇੱਕ ਅਹ, ਕਹਿੰਦੇ ਜੀ ਕੁੱਤੇ ਨੂੰ, ਤੇ ਇੱਕ ਪਾਸੇ ਕਹਿ ਰਹੀ ਗੱਲ ਨਾਲ ਹੀ ਦੂਜੇ ਬੰਨੇ ਕਹਿਣਗੇ ਕਦੀ ਕੁੱਤੇ ਨੂੰ ਕਹਿੰਦੇ ਜੀ ਸਾਡਾ ਸਨਮਾਨਿਤ ਕਰੋ, ਕਦੇ ਗੁਰੂਆਂ ਨੂੰ ਸਨਮਾਨਿਤ ਕਰੋ। ਇਹ ਬਹੁਤ ਵੱਡੀ ਇੱਕ ਟਿੱਪਣੀ ਆ, ਉਹਨਾਂ ਗਲਤ ਕਿਹਾ ਆ ਔਰ ਉਹਦੇ ਖਿਲਾਫ ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਬੋਲੇ, ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਹਮੇਸ਼ਾ ਤਤਪਰ ਉਹਨਾਂ ਦੇ ਨਾਲ ਖੜੇ ਰਵਾਂਗੇ। ਇਸੇ ਤਰ੍ਹਾਂ ਡਟ ਕੇ ਜਿੰਨੇ ਅਸੀਂ ਵਰਕਰ ਆ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੇ।
ਮੰਡ ਸਾਹਿਬ, ਉਹ ਕਹਿੰਦੇ ਕਿ ਤੋੜ ਮਰੋੜ ਕੇ ਆਈ ਨਾ ਪੇਸ਼ ਕੀਤੀ ਗਈ, ਇਹਦੇ ਬਾਰੇ ਕਹਿਣਾ?
ਜੇ ਉਹ ਹਾਂ ਹਾਂ ਮੈਂ ਇਹੀ ਗੱਲ ਪਹਿਲਾਂ ਤੁਹਾਨੂੰ ਕਿਹਾ, ਜੇ ਤੋੜ ਮਰੋੜ ਕੇ ਕੀਤੀ ਗਈ ਆ ਫਿਰ ਕੋਰਟ ਕਿਹੜੇ ਕੰਮ ਨੂੰ ਆ? ਕੋਰਟ ਤਾਂ ਸਾਡੇ, ਅਸੀਂ ਕੋਰਟ ਬਣਾਏ ਆ, ਸਾਡੇ ਸੰਵਿਧਾਨ ਆ ਸਾਡਾ, ਸਾਡੇ ਸੰਵਿਧਾਨ 'ਚ ਜਾਓ ਤੁਸੀਂ, ਉਹ ਜਿਹੜੀ ਜੇ ਤੋੜ ਮਰੋੜ ਕੇ ਬਣਾਈ ਉਹਨੂੰ ਪੇਸ਼ ਕਰੋ ਜਾ ਕੇ, ਭਈ ਇਹਨਾਂ ਬੰਦਿਆਂ ਤੇ ਪਰਚਾ ਕਰੋ। ਜੇ ਸੁਖਪਾਲ ਸਿੰਘ ਖਹਿਰਾ ਗਲਤ ਬੋਲਿਆ ਆ, ਜੇ ਉਹਨੇ ਨਹੀਂ ਇਹ ਚੀਜ਼ ਬੋਲੀ ਤੇ ਫਿਰ ਉਹਦਾ ਲਿਆ ਕੇ ਉਹਦਾ ਸਬੂਤ ਉੱਥੇ ਪ੍ਰੂਫ ਕਰਕੇ ਤੇ ਉੱਥੇ ਜਾਂਦੇ, ਕਿ ਨਾ ਕਿ ਉਹਦੇ ਆਣ ਕੇ ਘਰ ਦੇ ਵਿੱਚ ਮੂਹਰੇ ਆਣ ਕੇ ਤੇ ਉਹਨੂੰ ਜਿੰਦਾਬਾਦ ਮੁਰਦਾਬਾਦ ਕਰੋ। ਇਹ ਗਲਤ ਆ, ਅਸੀਂ ਇਸ ਚੀਜ਼ ਦੇ ਨਾਲ ਆ ਕਿ ਜੇ ਸੁਖਪਾਲ ਸਿੰਘ ਖਹਿਰਾ ਨੇ ਗਲਤੀ ਕੀਤੀ ਸੀ, ਮੰਨ ਲਓ ਅਸੀਂ ਕਹਿੰਦੇ ਹਾਂ, ਜੇ ਉਹਨਾਂ ਨੇ ਕਿਹਾ ਵੀ ਇਹਨਾਂ ਤੋੜ ਮਰੋੜ ਕੇ ਕੀਤਾ ਤੇ ਫਿਰ ਪੇਸ਼ ਕਿਉਂ ਨਹੀਂ ਕਰਦੇ ਦੁਨੀਆ ਦੇ ਸਾਹਮਣੇ? ਲਿਆਉਣ ਸਾਹਮਣੇ, ਸੰਗਤ ਦੇ ਸਾਹਮਣੇ ਕਰਨ ਵੀ ਭਾਈ ਆਹ ਚੀਜ਼ ਇਹਨੇ ਇੱਦਾਂ ਬੋਲਿਆ ਤੇ ਇਹ ਗਲਤ ਟਿੱਪਣੀ ਕਰਨ ਡਏ ਆ, ਤੇ ਫਿਰ ਤਾਂ ਸਵਾਲ ਹੋਇਆ ਕਿ ਇਹ ਥੋੜੀ ਕਿ ਬੋਲੇ ਵੀ ਤੁਸੀਂ ਗਲਤ ਤੇ ਜਿਹੜਾ ਬੰਦਾ ਆਵਾਜ਼ ਚੁੱਕਦਾ ਉਹਦੇ ਉੱਤੇ ਤੁਸੀਂ ਪਰਚੇ ਕਰੋ ਤੇ ਉਹਨਾਂ ਦੇ ਘਰਾਂ ਅਗਾੜੀ ਆਣ ਕੇ ਤੁਸੀਂ ਜਿਹੜੇ ਉਹ ਨਾਅਰੇਬਾਜ਼ੀਆਂ ਕਰੋ, ਇਹ ਗਲਤ ਆ, ਬਿਲਕੁਲ ਗਲਤ ਆ, ਨਹੀਂ ਬਰਦਾਸ਼ਤ ਹੈ, ਸਹਿਣਯੋਗ ਨਹੀਂ ਆ, ਨਾ ਸਹਾਂਗੇ।
ਦੇਖਿਆ, ਮੈਂ ਤੇ ਇਹ ਗੱਲ ਕਹੂੰਗਾ ਕਿ ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਜੋ ਇਹ ਅੱਜ ਸਰਕਾਰ ਨੇ ਕੀਤਾ ਵਾ, ਚਾਰ ਜਗ੍ਹਾ ਪੰਜਾਬ 'ਚ ਧਰਨੇ ਇਹਨਾਂ ਨੇ ਲਾਏ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਗਟ ਸਿੰਘ, ਅਸ਼ਵਨੀ ਸ਼ਰਮਾ ਜੀ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਘਰ ਅੱਗੇ। ਪਹਿਲੀ ਗੱਲ ਤੇ ਇਹ ਕਿ ਸਰਕਾਰ ਧਰਨਾ ਲਾ ਰਹੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਘਰ ਅੱਗੇ ਤੇ ਧਰਨੇ ਦੇ ਵਿੱਚ ਇਹਨਾਂ ਦੇ ਬੰਦਿਆਂ ਦੀ ਗਿਣਤੀ ਪੰਜਾਹ ਤੋਂ ਪਚਵੰਜਾ, ਜਿਹਦੇ 'ਚ ਦੱਸਣ ਮੁਤਾਬਕ ਪੈਂਤੀ ਤੋਂ ਚਾਲੀ ਬੰਦੇ ਬਾਹਰਲੇ। ਔਰ ਦੂਸਰਾ, ਜੋ ਇਹਨਾਂ ਨੇ ਅੱਜ ਇਹ ਕੀਤਾ ਸਾਰਾ ਡਰਾਮਾ, ਉਹਦੇ ਵਿੱਚ ਇਹ ਕਹਿ ਰਹੇ ਆ ਕਿ ਇਹ ਵੀਡੀਓ ਨਾਲ ਛੇੜਛਾੜ ਕੀਤਾ, ਜਦ ਕਿ ਇਹ ਜਿਹੜੀ ਵੀਡੀਓ ਵਾ ਇਹ ਦਿੱਲੀ ਵਿਧਾਨ ਸਭਾ ਦੀ ਔਨ ਰਿਕਾਰਡ ਆ। ਔਰ ਅੱਜ ਸਪੀਕਰ ਸਾਹਿਬ ਨੇ ਸੀਪੀ ਜਲੰਧਰ ਨੂੰ ਸ- ਉੱਥੇ ਤਲਬ ਕਰਕੇ ਇਹ ਵੀਡੀਓ ਜਿਹੜੀ ਲੈਬੋਰਟਰੀ ਜਾਂਚ ਲਈ ਭੇਜ ਦਿੱਤੀ ਹੈ। ਇਹ ਇੱਕ ਵਿਧਾਨ ਸਭਾ ਦਾ ਪਾਰਟ ਆ, ਵਿਧਾਨ ਸਭਾ ਦੀ ਪ੍ਰਾਪਰਟੀ ਆ ਜਿਹੜੀ ਇਹੋ, ਉਹ ਗਲਤ ਤੇ ਹੋ ਹੀ ਨਹੀਂ ਸਕਦੀ। ਸਰਾਸਰ ਇਹ ਆਪਣੇ ਝੂਠ ਨੂੰ ਦਬਾਉਣ ਲਈ ਜਿਹੜੇ ਲੋਕੀ ਸੱਚ ਦੇ ਹੱਕ 'ਚ ਆਵਾਜ਼ ਚੱਕਦੇ ਆ ਜਾਂ ਜਿਹੜਾ ਨੂੰ ਇਹ ਜੀ ਚੀਜ਼ ਦਾ ਲੱਗਾ ਗੁੱਸਾ, ਹਰ ਪੰਜਾਬੀ ਨੂੰ ਗੁੱਸਾ ਲੱਗਦਾ ਜਦੋਂ ਕੋਈ ਸਾਡੇ ਗੁਰੂ ਸਾਹਿਬਾਨ ਬਾਰੇ ਕੁਝ ਵੀ ਬੋਲਦਾ ਸੀ, ਆਪਣੇ ਮੂੰਹ ਤੋਂ ਗੱਲ ਬੋਲ ਹੀ ਨਹੀਂ ਸਕਦੇ। ਤਾਂ ਇਹਨਾਂ ਨੇ ਟਵੀਟ ਕੀਤਾ, ਉਹ ਵੀਡੀਓ ਪੋਸਟ ਕੀਤੀ ਕਿ ਜਿਹੜੇ ਇਹਨਾਂ ਦੇ ਐਲਓਪੀ ਆ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਨਾਂ ਨੇ ਇਹ ਜਿਹੜਾ ਵਾ ਸਾਡੇ ਗੁਰੂ ਸਾਹਿਬ ਦਾ ਅਪਮਾਨ ਕੀਤਾ, ਅਸੀਂ ਇਹਦਾ ਵਿਰੋਧ ਕਰਦੇ ਆ। ਅੱਜ ਨਹੀਂ ਕਰਦੇ, ਕੱਲ ਵੀ ਕਰਾਂਗੇ, ਆਉਣ ਵਾਲੇ ਦਿਨਾਂ 'ਚ ਵੀ ਕਰਾਂਗੇ। ਉਹਦੇ ਤੇ ਇਹਨਾਂ ਨੇ ਬੇਸ਼ੱਕ ਖਹਿਰਾ ਸਾਹਿਬ ਤੇ ਪਰਚਾ ਦਿੱਤਾ। ਅੱਜ ਅਸੀਂ ਇਹਨਾਂ ਦੇ ਧਰਨੇ ਦੇ ਖਿਲਾਫ ਸਾਡੇ ਬੰਦੇ ਬੜਾ ਲੇਟ ਪਤਾ ਲੱਗਾ, ਫਿਰ ਵੀ ਅਸੀਂ ਸੌ ਤੋਂ ਕਰੀਬ ਬੰਦਾ ਵੱਧ ਇਕੱਠੇ ਹੋਏ ਹਾਂ। ਇਹਨਾਂ ਦਾ ਜਵਾਬ ਦਿੱਤਾ ਸੀ। ਇਹਨਾਂ ਨੂੰ ਅਸੀਂ ਸਵਾਲ ਕੀਤੇ ਆ, ਟਰਾਲੀ ਚੋਰ, ਪਾਥੀਆਂ ਚੋਰ, ਪਰਚਿਆਂ ਦੀ ਸਰਕਾਰ, ਖਰਚਿਆਂ ਦੀ ਸਰਕਾਰ, ਜੋ ਇਹ ਸਾਰਾ ਕੁਝ ਕਰ ਰਹੀ ਆ। ਇਹ ਲੋਕਾਂ ਨੂੰ ਕਹਿ ਰਹੇ ਆ ਨਾ ਕਿ ਅਸੀਂ ਸਤਾਈ ਚ ਘਰ ਘਰ ਜਾ ਕੇ ਦੱਸਣਾ ਕਿ ਸਰਕਾਰ ਨੇ ਕੀ ਕੀਤਾ। ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ ਕਿ ਪਰਚਿਆਂ ਤੇ ਖਰਚਿਆਂ ਦੀ ਸਰਕਾਰ ਆ। ਔਰ ਦੂਸਰੀ ਗੱਲ, ਅੱਜ ਤੱਕ ਜਿਸ ਵੀ ਬੰਦੇ ਨੇ ਪੁਰਾਣੇ ਇਤਿਹਾਸ ਤੋਂ ਲੈ ਕੇ ਤੇ ਜਦ ਤੱਕ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਪਵਿੱਤਰ ਸਥਾਨ ਖੜਾ ਵਾ, ਜਿਸ ਵੀ ਇਨਸਾਨ ਨੇ, ਜਿਸ ਵੀ ਤਾਕਤ ਨੇ ਉਹਨਾਂ ਨਾਲ ਮੱਥਾ ਲਾਇਆ ਨਾ, ਉਹਦਾ ਜਿਹੜਾ ਵਾ ਖਾਤਮਾ ਕੀਤਾ ਗੁਰੂ ਮਹਾਰਾਜ ਨੇ। ਔਰ ਭਗਵੰਤ ਮਾਨ ਤੇ ਸ਼ਰਾਬੀ ਤੇ ਨਾਸਤਿਕ, ਇਹ ਰੱਬ ਨੂੰ ਮੰਨਣ ਵਾਲਾ ਨਹੀਂ ਹੈਗਾ। ਗੁਰੂ ਮਹਾਰਾਜ ਦੀਆਂ ਫੋਟੋਆਂ ਤੇ ਸ਼ਰਾਬ ਦੇ ਛਿੱਟੇ ਦੇਣੇ ਤੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ, ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਬੰਦਾ ਆਪਣਾ ਦਿਮਾਗੀ ਸੰਤੁਲਨ ਗਵਾ ਚੁੱਕਾ ਵਾ, ਇਹ ਉਹਦੇ ਕੰਮ ਆ। ਨਾਰਮਲ ਆਪਾਂ ਪੰਜਾਬੀ, ਸਾਡਾ ਸਿਰ ਝੁਕਦਾ ਗੁਰੂ ਮਹਾਰਾਜ ਦੀਆਂ ਫੋਟੋਆਂ ਵੇਖ ਕੇ। ਅਸੀਂ ਸਤਿਕਾਰ, ਅਸੀਂ ਨਹੀਂ, ਪੂਰੇ ਹਿੰਦੁਸਤਾਨ ਤੋਂ, ਪੂਰੇ ਵਰਲਡ ਤੋਂ ਲੋਕਾਂ ਦੀ ਆਸਥਾ ਜੁੜੀ ਅਕਾਲ ਤਖਤ ਸਾਹਿਬ ਨਾਲ। ਜਦੋਂ ਇਹਨਾਂ ਨੇ ਉਧਰ ਮੱਥਾ ਲਾ ਲਿਆ, ਫਿਰ ਮੈਂ ਤੇ ਇਹ ਕਹੂੰਗਾ ਕਿ ਇਹ ਆਪਣੀ ਸਰਕਾਰ ਦੀ ਸੱਤਾ ਦੀ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜੇ ਆ ਇਹ ਅੰਨੇ ਹੋ ਚੁੱਕੇ ਆ। ਇਹਨਾਂ ਨੂੰ ਜਦੋਂ ਲੋਕਾਂ ਦਾ ਤੇ ਫਰਕ ਨਹੀਂ ਸਮਝਦੇ, ਜਦੋਂ ਇਹ ਪ੍ਰਮਾਤਮਾ ਨੂੰ ਵੀ ਇਹ ਜਦੋਂ ਕਹਿੰਦੇ ਨਾ ਬੰਦਾ ਰੱਬ ਨੂੰ ਟੱਬ ਕਹਿਣ ਲੱਗ ਪੈਂਦਾ, ਤਾਂ ਸਮਝ ਲਓ ਮਾੜਾ ਟਾਈਮ ਲੱਗ ਗਿਆ। ਉਸ ਸਤਾਈ ਦੇ ਵਿੱਚ ਲੋਕੀ ਇਹਨਾਂ ਨੂੰ ਦੱਸ ਦੇਣਗੇ ਜੋ ਇਹਨਾਂ ਨੇ ਕੀਤਾ।
ਵੱਡਾ ਸਾਹਿਬ, ਖਹਿਰਾ ਸਾਹਿਬ ਦੀ ਗ੍ਰਿਫਤਾਰੀ ਬਾਰੇ ਬਾਹਰ ਨਾਅਰੇਬਾਜ਼ੀ ਕੀਤੀ ਗਈ, ਤੁਸੀਂ ਕੀ ਉਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਅੱਜ ਇਹਨਾਂ ਨੇ ਇੱਥੇ ਘਿਰਾਓ ਕੀਤਾ ਘਰ ਦਾ, ਖਹਿਰਾ ਸਾਹਿਬ ਦਾ, ਇਹ ਘਿਰਾਓ ਇਹਨਾਂ ਦਾ ਬਣਦਾ ਸੀ ਅਤਿਸ਼ੀ ਦਾ, ਜਿਹੜਾ ਇਹਦੀ ਦਿੱਲੀ ਦੀ ਲੀਡਰ ਆ ਨਾ, ਉਹਦਾ ਘਰ ਇਹ ਘੇਰਦੇ, ਕਿਉਂਕਿ ਗੁਰੂ ਸਾਹਿਬ ਦੇ ਬਾਰੇ ਜਿਹੜੀ ਉਹ ਟਿੱਪਣੀ ਕੀਤੀ ਆ, ਉਹ ਮੇਰਾ ਖਿਆਲ ਵੀ ਆਪਾਂ ਜਦੋਂ ਗੱਲ ਵੀ ਕਰਦੇ ਆ ਨਾ ਉਹਦੇ ਬਾਰੇ ਤੇ ਉਹ ਦਿਲ ਇੱਕ ਵਾਰੀ ਰੋਂਦਾ ਵਾ। ਆ ਜਿਹੜੇ ਇਹਨਾਂ ਨੇ ਧਰਨੇ ਇੱਥੇ ਦੇਣ ਡਏ ਆ, ਇਹਨਾਂ ਨੂੰ ਚਾਹੀਦਾ ਸੀ ਆਪਣੀ ਸਾਰੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ ਇਹ ਉੱਥੇ ਦਿੱਲੀ ਜਾਂਦੀ ਤੇ ਉਹਦੇ ਘਰ ਦਾ ਘਿਰਾਓ ਕਰਦੀ। ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਇੱਕ ਪਰਚਾ ਹੋਰ ਸੀ, ਜਿੱਥੇ ਇਹਨਾਂ ਨੇ ਪੰਜ ਅੱਗੇ ਕਰ ਲਿਆ, ਛੇਵਾਂ ਹੋ ਜਾਊਗਾ, ਸੱਤਵਾਂ ਹੋ ਜਾਊਗਾ, ਕੋਈ ਫਰਕ ਨਹੀਂ। ਅਸੀਂ ਭੁਲੱਥ ਹਲਕੇ ਦੇ ਲੋਕ ਸਾਰੇ ਚਟਾਨ ਵਾਂਗੂ ਖਹਿਰਾ ਸਾਹਿਬ ਨਾਲ ਖੜੇ।